ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਦੋਸਤੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਵੀਡੀਓ ਨੂੰ ਖੋਲ ਕੇ ਜ਼ਰੂਰ ਵੇਖੋ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਭਾਵੁਕ ਪੋਸਟ ਸ਼ੇਅਰ ਕੀਤੀ ਹੈ ਅਤੇ ਪੋਸਟ ਦੇ ਵਿੱਚ ਸਿੱਧੂ ਮੂਸੇਵਾਲੇ ਦੇ 2 ਸਾਲ ਬਾਅਦ ਵੀ ਜਸਟਿਸ ਨਾ ਮਿਲਣ ਉੱਤੇ ਸਰਕਾਰ ਨੂੰ ਲਾਹਨਤਾਂ ਪਾਈਆਂ। ਤਾਂ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜਿਹੜਾ ਲੈਵਲ ਆ, ਉਹ ਪੰਜਾਬੀ ਇੰਡਸਟਰੀ ਤਾਂ ਛੱਡੋ, ਭਾਰਤ ਦਾ ਕੋਈ ਵੀ ਸਿੰਗਰ ਸਿੱਧੂ ਦੀ ਬਰਾਬਰੀ ਤੇ ਨਹੀਂ ਹੈ। ਅਤੇ ਇਸ ਸਮੇਂ ਜਿਹੜੀ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰਨਾ ਚਾਹੁੰਦੇ ਹਾਂ, ਉਹ ਵੀਡੀਓ ਦੇਖ ਕੇ ਤੁਸੀਂ ਵੀ ਆਖੋਗੇ ਕਿ ਵਾਕਈ ਸਿੱਧੂ ਦਾ ਲੈਵਲ ਹੈ ਜਿਹੜਾ, ਉਹ ਅਲੱਗ ਹੀ ਲੈਵਲ ਦਾ ਹੈ। ਆਓ ਲੈ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਵੱਲ। ਦੋਸਤੋ, ਤੁਸੀਂ ਇਹ ਵੀਡੀਓ ਨੂੰ ਜਰਾ ਗੌਰ ਨਾਲ ਵੇਖੋ। ਇਹ ਬਿਲਬੋਰਡ ਟਾਈਮ ਸਕੁਆਇਰ ਦੀ ਵੀਡੀਓ ਹੈ ਅਤੇ ਟਾਈਮ ਸਕੁਆਇਰ ਬਿਲਬੋਰਡ ਨੇ ਸਿੱਧੂ ਮੂਸੇਵਾਲੇ ਬਾਈ ਦੀ ਫੋਟੋ ਪਲੇ ਕੀਤੀ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਦੂਸਰੀ ਡੈਥ ਐਨੀਵਰਸਰੀ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਨੂੰ ਸਰਪ੍ਰਾਈਜ਼ ਦਿੱਤਾ ਅਤੇ ਬਿਲਬੋਰਡ ਦੇ ਉੱਤੇ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਦੀ ਭਾਵੁਕ ਪੋਸਟ ਵੀ ਸ਼ੇਅਰ ਕੀਤੀ, ਜਿਸ ਵਿੱਚ ਉਹਨਾਂ ਨੇ ਇਨਸਾਫ ਦੀ ਗੱਲ ਕੀਤੀ ਅਤੇ ਸਰਕਾਰਾਂ ਖਿਲਾਫ ਆਵਾਜ਼ ਬੁਲੰਦ ਕਰਨ ਸਿੱਧੂ ਫੈਨਜ਼ ਨੂੰ ਅਪੀਲ ਕੀਤੀ। ਤਾਂ ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ।